ਤੂੰ ਕਾਲਾ।
ਬੁੱਢੀ ਯਾਨੀ ਕਿ ਬਾਈ।
ਲਓ ਜੀ, ਕਿਹੜੇ ਪਿੰਡੋਂ ਲਿਆਂਦੀ ਹੈ ਬਾਈ ਇਹ?
ਹੋ ਗਿਆ ਸੌਦਾ?
ਕਿੱਕਰ ਖੇੜੇ ਤੋਂ। ਕਿੰਨੇ ਨਗ ਲਿਆਏ ਬਾਈ ਜੀ?
ਹੈਗੇ 20।
20 ਨਗ ਬਾਈ ਜੀ।
ਉਹ ਤਾਂ 25,000 ਰੁਪਏ।
ਹੋ ਗਈ ਬਾਈ, ਭੋਲੇ ਨੂੰ ਦਵਾ ਦੀ ਬੱਕਰੀ।
ਕਿੰਨੇ ਦੀ ਬਾਈ?
200 ਘੱਟ 6000 ਦੀ।
ਉਹ ਨਹੀਂ ਯਾਰ।
ਲਓ ਜੀ, ਆਹ ਬੱਕਰੀ ਦਾ ਸੌਦਾ ਹੋ ਗਿਆ ਭੋਲੇ ਨਾਲ।
ਲੈ ਲੈ, ਗੱਬਣਾ ਕਿਵੇਂ ਯਾਰ, ਸਮਝ ਨਹੀਂ।
ਤੂੰ ਯਾਰ ਜਿਵੇਂ ਵੀ
ਲੈ ਲੈ ਯਾਰ, ਨਹੀਂ ਉਹ ਗਿਣ ਪੈਸੇ ਓਏ। ਉਹ ਭੋਲਿਆ ਗੱਬਣ ਹੈਗੀ, ਗਿਣ
ਫੜਾ ਦੇ ਪੈਸੇ, ਫੜਾ ਦੋ ਉਹਨੂੰ।
ਪੈਸੇ ਤਾਂ ਦੇ।
ਬੱਕਰੀ ਮਹੀਨੇ ਨੂੰ ਸੂਈ ਲੈ।
ਭੋਲੇ ਨੇ ਲੈ ਲਈ ਜੀ ਇਹ ਗੁਰੂ ਸਰ ਵਾਲੇ ਨੇ।
ਗੱਡੀ
ਭਰਾਵਾ, ਇੱਕ ਵਾਰੀ ਖੜ ਜਾ। ਗੱਬਣ ਯਾਰ ਹੈਗੀ ਕਿ ਨਹੀਂ?
ਯਾਰ ਜਿਹੜਾ ਕੁਛ ਆ ਤੇਰੇ ਕੋਲੇ ਖਾਲੀ ਸਮਝ ਕੇ ਸੌਦਾ ਹੈ।
6000 ਚ ਗੱਬਣ ਵੀ ਭਾਲਦਾ ਇਹ।
ਬਾਈ
ਇਹਨੇ ਥੜਕਾਉਣੀ ਆ, ਬੰਦਾ ਰੱਸਾ ਹੋਰ ਫੜ ਕੇ ਲੈ ਮੈਂ ਤੇਰੀ ਇੱਜ਼ਤ ਕਰੀ ਆ, ਮਾਰੀ ਜਾਂਦਾ।
ਲੈ ਜੇ ਤਾਂ
ਮੈਂ ਕਿਹਾ ਮੇਰਾ ਭਰਾ
ਨਹੀਂ ਲੈਣੀ।
ਉਹ ਖੜਤਾ ਜਾਂ ਪੁੱਛ ਮੇਰੀ ਵੀ।
ਇਹ ਨਾ ਬਾਹਰ
ਪੁੱਛ ਦਾ ਬਦਲਾ ਲੈਂਦਾ, ਠੀਕ ਹੈ।
ਨਹੀਂ ਦੇਣੀ ਅੱਗੇ।
ਸਮਰੀ ਵੀ ਹੈਗੀ ਆ, ਇਹ ਗੱਲ ਦੀ ਗਰੰਟੀ ਆਪਣੀ।
ਹੁਣ ਕੀ ਪਤਾ ਤਿੰਨਾਂ ਦੀ ਆ, ਚਾਰਾਂ ਦੀ, ਨਹੀਂ ਪਤਾ।
ਤੂੰ ਆ ਡਾਕਟਰ ਸਾਹਿਬ ਚੈੱਕ ਕਰਾ।
ਸਾਈਡ ਤੇ ਹੋ ਜੀ।
50,000 ਦੇਣ ਲੱਗਿਆ ਯਾਰ।
ਆਹੋ, ਸਹੀ ਗੱਲ।
ਲੈਣ ਦੇ ਫਿਰ ਉਹਨੂੰ, ਲੈਣ ਦੇ ਬਾਈ ਨੂੰ।
ਹੈਂ, ਤੂੰ 50 ਦੇਈ ਜਾਂਦਾ ਬਾਈ। ਨਹੀਂ ਚੱਲਦੀ ਤੇਰੀ?
ਨਹੀਂ ਚੱਲਦੀ।
ਗੋਪੀ ਪਕੜ ਰਹੇ।
ਪਕੜ ਪਕੜ ਗੋਪੀ ਪਕੜ।
ਉਹ ਵੀ ਆਈ।
ਆ ਲਓ ਜੀ, ਚਲੋ ਇੱਧਰ ਮੈਂ ਵੀਡੀਓ 'ਚ ਬੋਲਦਾ, ਭੋਲਾ ਭੱਜ ਗਿਆ ਸੀ।
ਹਾਂਜੀ, ਕੀ ਬੋਲੇਗਾ?
ਆ ਭੋਲਾ ਬਈ ਬੱਕਰੀ ਛੱਡ ਕੇ ਭੱਜ ਗਿਆ ਸੀਗਾ।
ਹਾਂ।
ਤੇ ਗੋਪੀ ਨੂੰ ਦੇ ਦੀ ਮੜਾਕ ਵਾਲੇ ਨੂੰ। ਕਿਹੜਾ ਪਿੰਡ ਆ?
200 ਘੱਟ 6000 ਦੀ।
ਹਾਂ, 200।
ਬਰਗਾੜੀ ਵਾਲੇ ਨੂੰ। ਲਓ ਵੀ ਆ ਗੱਬਣ ਪੱਠ, ਪਹਿਲਾ ਸੌਦਾ ਇਹ।
ਸਾਡੇ ਕੋਲ ਅਥਾਰਟੀ ਹੁੰਦੀ ਹੈ 100 200 ਦੀ ਤਾਂ ਅਥਾਰਟੀ ਹੁੰਦੀ ਹੈ ਕਮੇਟੀ।
ਓਏ ਪੁੱਛਣ ਨੂੰ ਤਾਂ ਫਿਰ ਜ਼ਮੀਨ ਦਾ ਰਜਿਸਟਰੀ ਲੈਣੀ ਅਸੀਂ।
ਉਹ ਰਜਿਸਟਰੀ ਹੋ ਜਾਂਦੀ ਅੱਜ ਕੱਲ।
ਚਲੋ ਬਾਈ, ਲਿਖਾਈ ਕਰਾਓ ਬਾਈ। ਖੁਸ਼ ਐ ਇਹਨਾਂ ਚ?
ਪੁੱਛਦੇ ਉਹ ਹੁੰਦੇ ਜਿਹੜੇ ਬੁੱਟ ਹੋਣ, ਅਸੀਂ ਨਹੀਂ ਪੁੱਛਦੇ।
ਧੱਕਾ ਨਾ ਕਰਿਆ ਕਰੋ ਯਾਰ ਆਏ ਬੰਦੇ ਨਾਲ ਤੁਸੀਂ।
ਉਹ ਬਾਈ ਯਾਰ, ਜਿੰਨਾ ਤੇਰਾ ਸੌਦੇ ਤੇ ਜ਼ੋਰ ਲੱਗੇ ਨਾ, ਲੈਣ ਵਾਲੇ ਲੈ ਕੇ ਜਾਣੀ, ਅਸੀਂ ਤਾਂ ਵਿਕਾਈ ਆ।
ਚੱਲ ਕੇ ਆਏ।
ਜੇ ਬੱਕਰੀ ਤੋਂ ਆਪ ਹੀ ਵਿਕ ਰਹੀ, ਉਹ ਭੱਜੀ ਜਾਂਦੇ ਅਗਲੇ।
ਆ ਇਧਰ ਨੂੰ।
ਨਹੀਂ ਆਏ ਫਿਰ ਅਗਲੇ ਨੂੰ ਪੁੱਛਿਆ ਕਰੋ ਯਾਰ।
ਉਹ ਤੱਤੇ ਘਾਹ ਘਾਹ ਕੇ ਲੈ ਗਿਆ ਵੀ ਮਾੜੀ ਪੱਠ ਰਾਜੀ ਆ ਪੱਠ।
ਕੈਮਰੇ ਚ।
ਨਹੀਂ ਭਰਾ ਮੈਂ।
ਪੈਸੇ ਗਿਣਤੇ ਆ। ਲਓ ਬਾਈ, ਗਿਣੀ ਪੈਸੇ, ਮੂੰਹ ਉਰੇ ਨੂੰ ਕਰ ਲਾ।
ਇਹਦੇ ਦੁੱਧ ਪੀਂਦਾ 5800, ਤੂੰ ਡੁੰਡੀਆਂ ਲੈਣੀਆਂ ਉਤਰਦੇ 100 ਰੁਪਏ ਜੇਬ ਚ। ਆੜਤੀਆਂ ਦਾ ਸਰਾਣਾ ਜਾਂ ਤੇਰੇ ਜਾਂ ਲੋਟ ਆ ਨਹੀਂ, ਸਾਡੇ ਤਾਂ ਆਉਂਦਾ ਹੀ ਨਹੀਂ ਇਹ।
ਲਿਖਾਈ ਤਾਂ
ਠੀਕ ਆ ਜੀ ਭੋਮੇ। ਨਹੀਂ, ਆਪਦੀ ਆਪਦੀ ਰੱਖ।
ਸਮਾਂ ਦੀ ਬੱਧੇ ਖੁਰ ਨਾ ਦੇ ਇਹਨੂੰ ਮਾੜਾ ਮੋਟਾ ਕੋਈ।
ਚਲੋ ਠੀਕ ਹੈ ਜੀ।
ਠੀਕ ਹੈ ਜੀ।
ਆ ਲਿਖਾ ਦੇ ਵੀਰ ਕੋਲੇ ਚੱਲ।
ਖੁੱਲੇ ਕਰਾ ਕੇ।
ਪੜਿਆ ਜਾਏ।
ਕਰਾ ਬਰੀ ਬਾਪੂ ਨੂੰ ਯਾਰ ਜੱਗੀ।
ਤੇ ਮੈਨੂੰ ਬਰੀ ਕਰਾ।
ਜੱਗੀ।
ਥੋੜਾ 5.5 ਯਾਰ।
ਛੱਡ ਦੇ। ਹੋ ਗਈ।
ਪੂਰੇ ਲਿਖੀ ਦੀ ਹੋ ਗਈ, ਬਸ ਠੀਕ ਹੈ।
ਲੈ ਬੋ ਮੈਂ ਹੱਥ ਲਾ ਦੇ।
ਕਿੰਨੇ ਦੀ ਕਰਤੀ?
ਹੋ ਗਈ।
ਕਰਦੇ ਬਸ।
ਹਾਂ, ਹੋ ਗਈ, ਲਿਆ ਸਾਈ।
ਲੈ ਫੜਾ ਦੇ।
ਪੈਸੇ ਫੜਾ।
ਵੇ ਇੱਥੇ ਬੱਕਰੀ ਕੌਣ ਲਾ ਫੜੀ ਰੱਖ, ਮੇਰੇ ਪਾ ਦਾਤਾਂ ਦਾ ਹੀ, ਮੈਂ ਕੀ ਕਰਾਂ ਹੋਰ ਕੀ ਹੈ ਫਿਰ?
ਉਹ ਫੜਾ ਬਸ, ਠੀਕ ਹੈ।
ਰੱਸਾ ਵੇ ਛੱਡ ਛੱਡ ਯਾਰ। ਬਾਬਾ ਤੈਨੂੰ ਚੰਗੀ ਲੱਗੀ, ਉਹ ਮੁਲਾਜ਼ਮ ਬੰਦਾ ਸਾਡਾ ਹੱਕ ਨਹੀਂ।
ਲਿਖਾਈ ਕਰਾ ਦੂ, 5500 ਤੈਨੂੰ ਦੇ ਦਿਆਂਗੇ, ਲਿਖਾਈ ਕਰਾ ਦੀ।
ਓ ਯਾਰ ਨਹੀਂ, ਮੈਂ ਪਿੱਛਾ ਦੱਸਾਂ।
ਪੁਲਿਸ ਵਾਲਾ ਬੰਦਾ ਕੋਲੇ ਖੜਾ ਲੈ।
200 ਘੱਟ ਸੀ।
6 ਦੀ ਹੋ ਗਈ ਯਾਰ। ਉਹ ਜਾਨ ਦੇ ਪਰੇ।
ਰਹਿਣ ਦੇ।
ਕੌਣ ਲੱਗਾ 6.5?
ਉਹ ਵੱਢਣ ਵਾਲੇ ਲਾ ਗਿਆ ਬਾਬਾ, ਮੈਂ ਮੈਂ ਸੂਆ ਲੈਣਾ ਇਹਦਾ।
ਵੱਢਣੇ ਆਉਂਦਾ ਫਾਰਮ 'ਚ ਛੱਡਣੀ ਆ।
ਬਾਬਾ, ਕਿਹੜਾ ਪਿੰਡ ਆਪਣਾ?
ਕਿਹੜਾ ਪਿੰਡ ਆ? ਰੁਪਾਣਾ। ਪਰੇ ਹੋਈ ਜੱਗੀ, ਬੱਕਰੀ ਵਿਖਾਈਏ। ਲਓ ਵੀ, ਬਰਾੜ ਬਠਿੰਡੇ ਵਾਲੇ ਲੈਂਦੇ ਆ ਇਹ ਬੱਕਰੀ ਬੁੱਚੇ ਕੰਨਾਂ ਵਾਲੀ।
ਧਿਆਨ ਦੇ ਬਾਬਾ।
ਤੇ ਜੱਗੀ, ਕਿੰਨੇ ਦੀ ਕਰਤੀ?
6000।
ਠੀਕ ਹੈ ਬਈ।
ਚ ਪਾ ਦੇਣੀ ਹੱਥ ਨੂੰ, ਇਹਦਾ ਕੰਮ ਹੋ ਜਾਣਾ।
ਲਓ ਵੀ, ਬਰਗਾੜੀ ਵਾਲੇ ਗੁਰਪ੍ਰੀਤ ਨੇ ਇੱਕ ਸੌਦਾ ਹੋਰ ਕਰ ਲਿਆ।
ਪੱਠਾ ਬਰਗਾੜੀ ਵਾਲਾ ਲੈ ਕੇ ਜਾਓ ਗੋਪੀ।
ਇੱਧਰ ਨੂੰ ਹਾਈ ਕਰਾਂ।
ਲੱਗਦਾ ਇਹਨਾਂ ਕੋਲ ਪੱਖਾ ਨਹੀਂ ਟਰੋਫੀ।
ਬਾਪੂ ਆਇਆ ਰੁਪਾਣੇ ਤੋਂ ਹਰੀ ਪੱਗ ਵਾਲਾ ਤੇ ਇਹਨੇ ਬੁੱਚੀ ਬੱਕਰੀ ਲਿਆਂਦੀ ਸੀ। ਕਿੰਨੇ ਦੀ ਕਰਤੀ? 7 ਦੀ ਕਰਤੀ?
ਹਾਂ, 7 ਦੀ।
ਲਓ ਵੀ, 7000 ਦੀ ਤੁਹਾਨੂੰ ਬੱਕਰੀ ਦਿਖਾਉਣੇ ਆ।
ਹਾਂ ਬਈ, ਹੈਪੀ ਮਾਰਾ।
ਆਹ ਬੱਕਰੀ ਆ ਜਿਹੜੀ ਕਿ 7000 ਦੀ ਹੋਈ ਆ, ਬੁੱਚੇ ਕੰਨਾਂ ਵਾਲੀ ਆ। ਲੈ ਵੀ ਪੈਸੇ ਗਿਣੋ ਬਈ।
ਆਇਆ ਲਾਲਾ ਮੱਥਾ।
ਐ ਨੂੰ ਟੇਢਾ ਜਿਹਾ ਹੋ ਜਾ ਹੈ ਜੀ।
2, 3,
ਲੈ ਵੀ ਬਾਬੇ ਨੇ 5 ਮਿੰਟਾਂ 'ਚ ਆ ਕੇ ਬੱਕਰੀ ਵੇਚਤੀ rukhalabakramandi ਤੇ।
ਮੰਡੀ ਬਾਹਲੀ ਤਗੜੀ ਆ ਦਾ। 5 ਮਿੰਟਾਂ ਦੀ 200 ਦੇ।
5 ਮਿੰਟਾਂ 'ਚ 200 ਦੇ ਗੁਰਪ੍ਰੀਤ ਨੇ ਕਰ ਲਏ।
ਲਓ ਜੀ, ਆਓ ਜੀ।
ਹੋ ਗਏ ਪੈਸੇ ਬਾਈ?
ਹਾਂਜੀ, ਹੋ ਗਏ ਜੀ।
ਧੰਨਵਾਦ ਬਾਈ।
ਪਸਾਈ ਕੱਢ ਓਏ।
ਲੈ ਤੂੰ।
ਓ ਨਹੀਂ, ਤੇਰਾ ਮਾੜਾ ਕਰਦੇ ਯਾਰ, ਮਰੀ ਜਾਂਦਾ ਵਪਾਰੀ ਬੰਦਾ ਤੂੰ ਸਾਡੇ ਨਾਲ ਦਾ, ਅਸੀਂ ਉਹਨਾਂ ਨੂੰ ਵਟਾ ਕੇ ਸਾਨੂੰ ਕੀ ਫਾਇਦਾ ਲਿਆ।
ਉਹ ਬੱਕਰਾ ਲੈ ਲੈ, ਮੈਂ ਖੜਾ ਲੈ ਸੀ ਤੂੰ।
ਓ ਯਾਰ, ਤੂੰ ਬੱਕਰਾ ਲੈ, ਤੈਨੂੰ ਅਸੀਂ ਕਹੀ ਜਾਂਦੇ ਜਦੋਂ ਉਹ ਖੜਾ ਸੱਤ ਬਾਲ ਜਾ। ਹਾਂ।
ਤੋਰ ਬੱਕਰਾ ਤੋਰ।
ਤੋਰ ਤੂੰ, ਤੈਨੂੰ ਕਹਿਦਾ ਲੈ ਫੜ।
ਮੇਮਣਾ ਹੀ ਆਉਂਦਾ 9000।
ਤੋਰ ਮਾੜਾ ਜਿਹਾ।
ਤੇ 9000 ਦਾ ਕਿਹੜਾ?
ਓਏ ਖੜ ਜਾ ਯਾਰ, ਪਰੇ ਹੋ ਜਾ ਯਾਰ।
ਤੈਨੂੰ ਕਿਹੜਾ 9 ਗਿਣ ਕੇ ਦਿੱਤਾ ਉਹਨਾਂ ਨੇ?
ਹਾਂ ਫੜ।
8000 ਰੁਪਏ ਦੇ ਦੇਣਾ।
ਤੂੰ ਐਂ ਹੀ ਰਹਿ ਜਾਏਗਾ, ਹੋਰ ਦੇ ਰੱਸਾ ਫੜਾ ਦੂੰ ਹੱਥ 'ਚ।
ਉਹ ਲੈ ਗਿਆ ਬਈ ਬੱਕਰਾ।
ਉਹ ਸੱਤ ਬਾਲ ਲਊਗਾ, ਸ਼ਰਤ ਲਾ ਲਾ ਯਾਰ। ਬਾਈ ਕੱਚਾ ਕੇ ਬੰਦਾ, ਪੱਕਾ ਬੰਦਾ, ਵਜਨ ਵਾਲਾ ਬੰਦਾ ਬਾਈ। ਨਾਸਰ ਦਾ ਮਕਾਇਆ ਯਾਰ ਕਿ ਮਾੜਾ ਬੋਕ ਕੱਦ ਵਾਲਾ।
ਸਿੰਘ ਦਾ ਵੀ ਸਾਈਜ਼ ਠੀਕ ਆ।
1000 ਰੁਪਏ।
ਕੱਲਾ ਲਿੱਸੇ ਦੇ ਵਟਾ ਹੀ ਆ।
ਦਿਹਾੜੀ ਬਣ ਜੂ ਤੈਨੂੰ।
ਅਜੇ ਚੀਜ਼ ਆਂਦਾ।
ਆ ਯਾਰ।
ਬਾਕੀ ਉਹਨੂੰ ਫੋਨ ਪੇ ਕਰ ਦਿੰਦਾ।
ਤਿੰਨ ਉਤਲੇ ਦੇ ਚਾਰ ਦੇ ਪੰਜ ਗੂਗਲ ਪੇ ਕਰ ਦੇ।
ਅੱਜ ਤਾਂ ਗੁਰਪ੍ਰੀਤ
ਓ ਯਾਰ, ਤੈਨੂੰ ਨਾ ਰੋਟੀ ਦੇ। 1, 2, 3, 4, 5 ਹਜ਼ਾਰ, 2000 ਹੀ ਹੋਇਆ।
7000 ਗੂਗਲ ਹੋ ਗਏ, 6000 ਗੂਗਲ ਪੇ ਕਰ ਦਿੰਦਾ।
ਕਿੰਨੇ ਦਾ ਮੁੱਕ ਗਿਆ ਬਈ?
ਕੋਈ ਨਹੀਂ ਮੁੱਕਿਆ ਬਾਈ ਹਜੇ ਤਾਂ। ਹਜੇ ਕੁਛ ਨਹੀਂ ਮੁੱਕਿਆ।
ਓ ਯਾਰ, ਉਵੇਂ ਮਕਾਇਆ ਨਾਸਰ ਦਾ ਯਾਰ, ਇਹ 8-8 ਹਜ਼ਾਰ ਰੁਪਏ ਤੂੰ ਸੱਤ ਪਰ ਬੋਟਿਆਂ ਯਾਰ।
ਕਰ ਲਾਂਗਾ।
ਕੀ ਗੂਗਲ ਪੇ ਕਰ ਦੇਣਾ ਮੈਂ, ਕੋਈ ਗੱਲ ਨਹੀਂ।
ਚਲੋ ਉਹ ਤਾਂ ਸੌਦਾ ਨਹੀਂ।
ਉਤਲੇ ਦੇ ਯਾਰ ਪੈਸੇ ਤੂੰ ਦੇ ਦੀ, ਗੂਗਲ ਪੇ ਕਰ।
ਪੱਕੀ ਤਾਂ ਕਰ ਉਹਦੇ ਨਾਲ ਕੀ ਮੁੱਕਿਆ ਕੀ ਹੈ?
ਜੱਗੀ, ਕਿੰਨੇ ਦਾ ਕਰਤਾ ਬਾਈ?
ਬੋਲ।
ਛੱਡ ਓਏ, ਨਹੀਂ ਬੋਲਦਾ ਯਾਰ ਮੈਂ, 9 ਦਾ ਹੋਇਆ।
ਆ ਫੜ। ਨਹੀਂ ਹੋਣਾ।
ਉਹ ਛੱਡ ਦੇ ਓਏ। ਉਹ ਜਾਣ ਦੇ। ਆਇਆ ਕਿੰਨੇ ਦਾ ਆਇਆ? 18,000 ਦਾ ਤੇਰੇ ਹੱਥ ਲੈ ਕੇ ਰਿਖੀ ਦਾ ਵਿੱਚ ਪਾਇਆ ਲਿੱਸਾ ਬੋਕ।
ਆਇਆ 18 ਤੇ।
ਹੋਰ ਕੀ ਜਾ ਹੋ ਗਿਆ, ਪਾਲਾ ਖੁਸ਼ ਹੋ ਗਿਆ।
ਨਹੀਂ ਹੋਣਾ
ਬਾਈ, ਕਾਪੀ ਦਾ ਕਰਤਾ ਯਾਰ, ਰਾਈ ਵੀ ਫਿਰ ਗਲਤ ਕਰਿਆ ਯਾਰ।
ਯਾਰ, ਇੱਕ ਮਿੰਟ ਮੇਰੀ ਗੱਲ ਸੁਣ।
ਹੈਂ?
ਜੇ ਨਾ ਇੱਧਰ ਵੇਖ, 500
ਬਰਗਾੜੀ ਵਾਲਿਆ ਮੰਨ ਜਾ ਤੂੰ ਓਏ।
500 ਵੀ ਆ ਕੇ ਸਾਨੂੰ ਨਾ ਉਦੋਂ ਆਖਦਾ ਗਲਤ ਪਾ ਕੇ ਦੱਸ, ਆਖਾਂਗੇ ਲੈ ਜਾ।
ਘਲਾੜੇ ਵਾਲੇ
ਜੇ 500 ਵੀ ਆ ਜੇ ਤਾਂ ਇਹ ਕਿੱਥੇ ਅਗਲੀ?
20 ਕਿਲੋ ਵਜਨ ਦੇ ਪੈਸੇ ਲਾ ਦੇ ਭੋਮਿਆ ਯਾਰ।
ਬਸ ਇੰਨਾ ਕੀ ਆ।
ਹੈਂ?
ਦੇ ਦੇ ਗੁਰਪ੍ਰੀਤ।
ਓਏ 500 ਦੇ ਚਾਚਾ, ਤੇਰੇ ਮਾਂ ਨੂੰ 500 ਦੇ ਹਿਸਾਬ ਨੂੰ ਬੱਕਰਾ ਖਰੀਦ ਲਿਆ ਮੈਂ।
ਦਿੰਦੇ ਨਹੀਂ ਆਪਾਂ ਵਜਨ ਦੇ ਹਿਸਾਬ ਨਾਲ।
ਹੈਂ?
ਜਾੜ ਚ ਕੀੜਾ ਨਾ ਲੱਗਿਆ ਹੋਵੇ, ਪੂਰੇ ਦੰਦਾਂ ਵਾਲਾ।
ਆਹੋ, ਦਵਾਈ ਦਵਾਈ ਆਦੀ ਲੈ ਕੇ ਬਈ ਦਰਦ ਵਾਲੀ।
ਦਿੰਦੇ ਨਹੀਂ ਵਜਨ ਦੇ ਹਿਸਾਬ ਨਾਲ।
ਕੰਨ ਕੁੰਨ ਤਾਂ ਇਹਦਾ ਚੰਗਾ ਹੈ, ਚਾਲ ਚ ਥੋੜੀ ਉਹ ਆ।
ਚੱਲ ਫਿਰ ਜੇਬ 'ਚ ਹੈਗਾ।
ਖਰਾਕ ਪਊਗੀ ਤਾਂ ਬਦਲੂਗੀ ਚਾਲ।
ਲੱਸਾ ਹੈ।
ਕਿਤੇ ਜ਼ਿਮੀਂਦਾਰ ਤੋਂ
ਮੰਨਦੀ ਓਏ?
ਜ਼ਿਮੀਂਦਾਰ ਜਾਨ ਕੋਈ।
10,000 ਚ ਪੁੱਗਦੀ ਆਤਮਾ?
ਨਹੀਂ ਪੁੱਗਦੀ।
ਕਿੰਨੇ ਹੀ ਪੁੱਗਦੀ ਆ?
ਤੈਨੂੰ ਆਖਿਆ।
ਉਹ ਰੱਜੇਗਾ ਵੀ ਕੋਈ।
18 ਕਹਤਾ।
ਹੈਂ?
ਇੱਕ ਮੁੱਠੀ।
ਮੁੱਠੀ ਪਾ ਦੇ ਯਾਰ।
ਓਏ ਸੱਤ ਪਾਲਾ ਕਰਦੀ ਆ ਮੇਰਾ।
ਕਿੱਥੇ ਹੋਊਗਾ?
10.5 ਦਾ ਹੋ ਗਿਆ, ਫੜ ਚੱਲ ਫੜ।
ਹੋ ਗਿਆ।
ਜਾ ਹੋ ਗਿਆ, ਉਹ ਹੋ ਗਿਆ ਯਾਰ, ਲੈ ਜਾ, ਪੱਖਾ ਜਿੱਤ ਗਏ ਇਹ ਲਿਜਾਣਾ ਤਾਂ।
ਪੱਖਾ ਜਿੱਤ ਕੇ।
ਕਿੰਨੇ ਦਾ ਕਹਿੰਦਾ?
ਆਖਿਆ ਤੈਨੂੰ 18 ਦਾ ਮੈਂ ਸਿੱਧਾ।
ਇਹ ਜੂਆਂ ਦਾ ਹੀ ਮਾਰਿਆ ਪਿਆ ਨਹੀਂ ਤਾਂ।
ਏਕਲਾਂ ਦਾ ਹੋ ਗਿਆ, ਫੜ।
ਨਹੀਂ ਹੁੰਦਾ ਇਹ।
ਜਾ ਹੋ ਗਿਆ, ਫੜ ਜਾ, ਲੈ ਜਾ।
ਏਕਲਾ।
ਹੋਰ ਜਾ ਫੜ ਜਾ, 11,000 ਦਾ।
ਤਾਂ ਗੱਲ ਕਰ ਫੇਰ ਹੋਊਗਾ।
ਓਏ ਪਾਲਾ ਹੁਣ 11,000 ਦਾ ਕਰਤਾ, ਖੜ।
ਨਹੀਂ ਹੁੰਦਾ ਜੱਗੀ 11।
ਬਾਈ 11,000 ਦਾ ਭੋਮਿਆ, ਇੱਧਰ ਵੇਖ ਜੇ ਤਾਂ ਦਿੰਦਾ ਹਾਂ ਜਾਂ ਨਾ ਬੋਲ।
11,000 ਦਾ ਹੋ ਗਿਆ ਬਸ ਯਾਰ।
ਕਿੱਥੇ ਬਣਦੀ ਹੈ?
ਬੋਲ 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 ਬਾਬਾ, ਇੱਕੋ ਹੀ ਬਾਤ।
ਵੇਖ ਲਓ, ਵੇਖ ਲਓ।
ਇਹ ਤੋਂ ਵੱਧ ਨਹੀਂ ਰੁਪਈਆ ਪਾਣਾ ਬਾਈ, ਮੈਂ ਮੰਨ ਗੋਪੀ ਮਾਨ ਜਾ ਕਰ, ਪਾਲਾ ਕੁਛ।
ਕਿੰਨੇ ਦਾ ਕਰਤਾ?
11,000।
ਨਹੀਂ ਹੋਇਆ ਬਾਈ ਯਾਰ ਹਜੇ ਕਿੱਥੇ।
ਉਹ ਤੂੰ ਰੱਜੇਗਾ ਕਿੱਥੇ ਓਏ? 1000 ਰੁਪਏ ਕਿਲੋ ਵੇਚੇਗਾ ਮੀਟ ਤੂੰ?
ਮੀਟ ਦੇ ਵਜ੍ਹਾ ਤੇ ਦੇਣਾ ਹੀ ਨਹੀਂ ਯਾਰ, ਜਦੋਂ ਗੱਲ ਹੀ ਦੱਸਦੀ।
ਉਹ ਅਸੀਂ ਨਹੀਂ ਨਸਲ ਰੱਖਦੇ ਨੇ, ਬੋਕਾਂ ਨੂੰ ਕਿਹੜਾ ਰੱਖੀ ਜਾਂਦਾ ਓਏ?
ਰੱਖਾਂਗੇ, ਕੋਈ ਗੱਲ ਨੀ। ਸਾਨੂੰ ਦੇ ਬੋਕ।
ਸਿੰਘ ਨਹੀਂ ਕੋਈ ਵਜ੍ਹਾ ਨਹੀਂ ਕਤਾ ਨਹੀਂ ਦੀ।
ਸਿੰਘ ਤੇਰੇ ਜਿਹੇ
ਤੇਰੇ ਨਾਲ ਚਾਰ ਗੁਣਾ ਚੰਗੇ ਆ।
ਪਾਲਾ।
ਨਹੀਂ ਹੁੰਦਾ।
ਗਾਂ ਵੇਚਣਾ, ਮੇਰੇ ਭਰਾ ਨੇ ਅੰਮ੍ਰਿਤਸਰ ਜਾਣਾ।
ਵੇਚਣਾ ਤਾਂ ਜਾਇਜ਼ ਦੱਸ, ਅੰਮ੍ਰਿਤਸਰ ਸਾਨੂੰ ਵੀ ਦੱਸਦਾ।
ਨਾ ਜਬ ਬਾਈ ਏਕਲਾਂ ਕਹਿਦਾ।
ਕੀ ਆਖਿਆ ਤੂੰ ਇਹਨੂੰ?
10.5 ਕਿਹਾ ਯਾਰ ਇਹਨੇ।
ਨਹੀਂ, 11 ਦਾ ਕਰਤਾ ਬਈ, 11 ਦਾ ਕਰਤਾ।
ਉਹ ਦੇ ਦੇ, ਰੋਟੀ ਆਉਂਦੀ ਤੈਨੂੰ।
ਉਹ ਕਿਹੜੀਆਂ ਰੋਟੀਆਂ ਦਾ ਪਰੌਂਠੇ ਭਾਲਦਾ ਵਿੱਚੋਂ ਹੀ ਆ।
ਪਰੌਠੇ ਤੇ ਦਿੰਦਾ।
ਲੋਕ ਅੱਜ ਕੱਲ ਗਰਮੀ ਦਾ ਲੱਸੀ ਪੀ ਕੇ ਸਾਰ ਲੈਂਦੇ, ਰੋਟੀਆਂ ਨੂੰ ਜੀ ਕਰਦਾ ਪਿਆ।
ਪਰੌਠੇ ਕਿੱਥੋਂ ਦੇਗਾ?
ਪੂਰੀ ਦੰਦੀ ਹੈ।
ਨਹੀਂ ਬਾਈ, ਗੱਲ ਸੁਣ ਭੋਮਿਆ।
ਹਜੇ ਛੇ ਦੰਦ।
ਹਾਂ।
ਆ ਦੇਖ।
ਵੱਡੀ ਉਮਰ ਨੂੰ ਕਿਹੜਾ ਬੁੱਢਾ ਹੋ ਗਿਆ, ਛੇ ਦੰਦ ਹੋਇਆ ਹਜੇ।
ਦੰਦ ਤੋੜੀ ਜਾਂਦਾ ਵੀਰੇ।
ਆਹੋ, ਤੋੜੀ ਜਾਂਦਾ, ਤੂੰ ਮਾੜਾ ਬਚਾ ਕੇ।
ਵੇਖੋ ਤੇਰਾ ਭਲਾ ਜੇ।
ਹਾਂ ਹਾਂ, ਦੇਖ।
ਆ ਦੇਖ ਬਾਈ।
ਸਮਾਈ ਵੇਖ ਇਹਨੇ ਦਾਣਾ ਪਾਇਆ ਜਿਹੜਾ।
ਲੈ।
ਆਹੋ।
ਲੈ।
ਮੂੰਹ 'ਚ ਹੀ ਚਿੱਚੜ ਲੱਗੇ ਪਏ।
ਕੈਮੀਕਲ ਤਾਂ ਆਈ ਜਾਂਦਾ ਬਾਹਰ।
ਨਿੱਸਾ ਬੱਕਰਾ ਇਹ ਨਹੀਂ ਹੈਗਾ ਵੀ ਇੱਥੇ ਇੱਥੇ ਵਿਕ ਜਾਊਗਾ ਇਹ ਮਹੀਨਾ।
ਪਾਲਾ ਓਏ।
ਨਾ ਸਾਂਭਣਾ ਮੂਗਾ, ਮੈਂ ਤਾਂ ਆਪ ਆਖਦਾ।
ਯਾਰ।
ਜਾ ਹੋ ਗਿਆ 11 ਦਾ ਫਿਰ।
ਨਹੀਂ ਹੁੰਦਾ, ਪਤਾ ਮੈਨੂੰ ਵੇੜਦਾ ਕੰਮ।
ਰਹਿਣ ਦੇ ਜੱਗੀ, ਨਾ ਮੱਥਾ ਮਾਰ ਬਾਈ।
ਹੂੰ।
ਨਾ ਮੱਥਾ ਮਾਰ।
ਬਾਈ ਬੱਕਰਾ ਇਹ ਨਾ ਘੱਟ ਤੋਂ ਘੱਟ ਮਹੀਨਾ 2 ਮਹੀਨੇ ਸਾਹਮਣਾ ਪਊ।
ਸਾਹਮਣਾ ਪਊ, ਰੁਪਈਆ 2-3 ਹਜ਼ਾਰ ਖਾਊਗਾ ਇਹ।
ਖਾਊਗਾ, ਖਾਊਗਾ।
ਤੇ ਜਾਂ ਐ ਕਰ, ਤੇ ਪੱਲਿਓਂ ਖਰਾਕ ਦਵਾ ਦੇ 2-3 ਹਜ਼ਾਰ ਦੀ।
ਦਵਾ ਦਾਂਗੇ।
ਹੋਰ ਕੀ ਪਾਲ ਲਈਏ ਪਰ ਦਾਣੇ ਕੱਢ ਕੱਢ।
2000 ਦੀ ਖਰਾਕ।
ਉਹ ਚੁੱਪ ਕਰ, ਸਾਨੂੰ ਪੈਸੇ ਦੇ ਦੇ, ਛੱਡ ਦੇ ਖਰਾਕ।
ਜਾ।
ਕਰ ਲੈ।
ਉਹ ਫੀਡ ਪਾਉਣੀ ਪਊਗੀ ਇਹਨੂੰ।
ਮੈਂ ਫੀਡ ਪਾ।
ਹਾਂ ਵੀ ਹੁਣ ਨਵੇੜਤਾ, ਕਿੰਨੇ ਦਾ ਨਵੇੜਿਆ?
11,000 ਦਾ ਵੀ।
ਠੀਕ ਆ, ਲਓ ਵੀ 11,000 ਦਾ ਹੋ ਗਿਆ। ਆ ਬੱਕਰਾ ਹੈ ਤੇ ਲੈ ਲਿਆ ਸਤਪਾਲ ਨੇ। ਬਹੁਤ ਬਹੁਤ ਧੰਨਵਾਦ। ਹਾਂ, ਹੋ ਗਿਆ ਬਈ, ਹੋ ਗਿਆ। ਕੀ ਮੰਗਿਆ ਬਾਈ ਪੱਠਾਂ ਦਾ ਗੁਰਪ੍ਰੀਤ?
ਜੱਗੀ ਟੱਪ ਗਿਆ ਉਹ।
ਆਪਣਾ ਕਿਹੜਾ ਪਿੰਡ ਆ ਬਾਈ?
ਆਹੀ ਪਿੰਡ।
ਰੁਖਾਲਾ ਹੀ।
ਰੁਖਾਲਾ ਪਿੰਡ।
ਤੇ ਕਾਹਦਾ ਸੌਦਾ ਚੱਲਦਾ ਆਪਣਾ?
ਦੋ ਪੱਠਾਂ
ਦੋ ਪੱਠਾਂ ਦਾ। ਤੇ ਕੀ ਮੁੱਲ ਮੰਗਿਆ ਦੋਵਾਂ ਦਾ?
20,000 ਮੰਗਿਆ ਸੀ ਬਾਈ।
ਇਹਨੇ ਤਾਂ 12 ਆਖਿਆ ਸੀ, ਮੈਂ 14 ਕਹਿਤਾ ਯਾਰ।
ਸਤਿ ਸ਼੍ਰੀ ਅਕਾਲ ਬਾਈ।
14 ਚ ਮੈਂ ਲਿਖਾਈ ਵੀ ਕਹਿਤੀ ਕਰਾ ਦਿੰਦੇ ਆ।
ਦੇ ਦੇ ਡਾਕਟਰ।
14.5 ਚ ਪੈ ਗਿਆ ਨਾ ਤਾਂ 400 ਲਿਖਾਈ ਦੀ।
ਹੁਣ ਕੀ ਫਰਕ ਕੀ ਰਹਿ ਗਿਆ ਇਹ ਤਾਂ ਦੱਸ ਦੇ।
18 ਦੀਆਂ ਲੈ ਜਾ ਬਾ।
ਉੱਚਾ ਤੇਰਾ ਕੇਸ ਬਾਈ।
ਨਹੀਂ ਯਾਰ ਬਾਈ, ਨਹੀਂ ਯਾਰ,
ਓ ਬਾਈ, ਇਹ ਸੂਈ ਬੱਕਰੀ ਮਿਲ ਜਾਂਦੀ ਆ 10,000 ਦੀ। ਓ ਸੂਈ ਬੱਕਰੀ ਤੈਨੂੰ ਦਵਾ ਦੂੰ ਆ 10,000 ਦੀ ਮੈਂ।
ਬੱਕਰਾ ਮੇਰੇ ਕੋਲ ਆ ਕੇ ਨਹੀਂ ਮਿਲ ਯਾਰ। ਨਹੀਂ ਯਾਰ।
ਤੂੰ ਲੈਣਾ? ਓ ਬਾਈ ਮੰਨ ਜਾ ਭਰਾਵਾ, ਤੜਕੇ ਵੀ ਬਹੁਤ ਚੀੜਾ ਰਿਹਾ ਤੂੰ। ਦੇ ਦੇ।
ਸਹੀ ਆ।
ਰੁਪਈਆ ਬਹੁਤ ਹੈ ਯਾਰ।
ਨਹੀਂ ਬਹੁਤ ਬਾਈ ਯਾਰ। ਬਾਈ ਯਾਰ ਫਿਰ ਤਾਂ ਘੱਟ ਰੁਪਈਆ ਵੱਧ ਲਾਈ ਜਾਂਦਾ ਸੀ। ਉਹ 16 ਤਾਂ ਰਾਈ ਵੀਰ ਹੀ ਲਾਈ ਜਾਂਦਾ ਸੀਗਾ।
ਯਾਰ 15 ਤੇ 16 ਫਰਕ ਵੀ ਰਹਿ ਗਿਆ। ਉਹ ਬੰਦੇ।
ਉਹ 16 ਤਿੰਨਾਂ ਦਾ ਲਾਉਂਦਾ ਸੀ ਉਹ।
ਉਹ ਦੋਵਾਂ ਦਾ ਲਾਉਂਦਾ ਸੀ ਬਾਈ ਯਾਰ।
ਨਹੀਂ ਬਾਈ।
ਦੋਵਾਂ ਦਾ ਲਾਉਂਦਾ ਸੀਗਾ।
15 ਜਣ ਕੀ ਫਰਕ ਰਹਿ ਗਿਆ ਫਿਰ?
ਤਿੰਨਾਂ ਦਾ ਲਾਉਂਦਾ ਸੀ, ਮੇਰੇ ਕੋਲ ਵੀਡੀਓ ਪਈ ਆ।
ਉਹ ਤਿੰਨਾਂ ਦਾ ਲਾਉਂਦਾ ਸੀ, ਰੱਖਣ ਨੂੰ ਲੈਣੀਆਂ ਇਹਨਾਂ ਨੇ ਕੋਈ ਫੇਰ
ਓ ਯਾਰ ਨਾ ਗਲ ਵੱਢ ਅਗਲਿਆਂ ਦਾ, ਤੂੰ ਦੇ ਯਾਰ। ਓ ਬਾਈ ਪੈਸੇ ਗਿਣੋ ਯਾਰ, ਨਵੇੜੋ ਕੰਮ।
ਪੈਸਿਆਂ ਦੀ ਤਾਂ ਕੋਈ ਗੱਲ ਨਹੀਂ ਜੀ।
ਬਾਈ ਐਨ ਮੂੰਹ ਕਰ ਲੋ। ਕਿਹੜਾ ਪਿੰਡ ਆਪਣਾ?
ਬਾਈ ਯਾਰ ਰਾਜ 16 ਲਾਉਂਦਾ।
ਹੁਸਨਰ।
ਤਿੰਨਾਂ ਦਾ ਲਾਉਂਦਾ
ਉਹ ਦੋਵਾਂ ਦਾ ਲਾਉਂਦਾ ਸੀ ਭਰਾਵਾ, ਦੋਵਾਂ ਦਾ ਲਾਉਂਦਾ ਸੀ।
ਓ ਮੈਂ ਹੀ ਤਾਂ ਲਾਈ ਜਾਂਦਾ ਸੀਗਾ।
ਕੱਢ ਦੇ ਗੁਰਪ੍ਰੀਤ ਤੇਰੇ ਬੋਲੀ।
ਹੈ ਹੀ ਨਹੀਂ ਹੁਣ।
ਮੈਂ ਬੋਲੀ ਹੋ ਗਿਆ ਯਾਰ, ਮੈਂ ਕਹਿਦਾ ਜਦੋਂ ਮੈਂ ਹੋ ਗਿਆ।
ਕੱਢ ਦੇ ਬਈ।
ਧੱਕਾ ਸਮਝ, ਪਿਆਰ ਸਮਝ। ਨਹੀਂ ਆ ਬਾਈ ਯਾਰ।
ਉਹ ਸਹੀ ਆ।
ਨਹੀਂ ਯਾਰ, ਉਹ ਬਾਈ ਘਟਾ ਕੇ ਦੇ ਦੂੰਗਾ ਯਾਰ।
ਓ ਭਰਾਵਾ ਤੈਨੂੰ
ਨਹੀਂ ਯਾਰ, ਉਹ ਨਹੀਂ ਯਾਰ।
15 ਜਾਂ 200 ਉੱਤੇ ਕਰ ਦਿਓ। ਉਹ ਨਹੀਂ ਨਹੀਂ ਯਾਰ, ਉਹ ਬੰਦੇ ਬੜਾ ਹੁਣ ਤਾਂ ਬਹੁਤ ਵਧਾਤੇ ਹੁਣ ਐਂ ਤਾਂ ਕਹੂਗਾ ਮੇਰਾ
ਇਹ ਡਾਕਟਰ ਨਹੀਂ ਮੰਨਦਾ ਕਿਸੇ ਦੀ।
ਉਹ ਨਹੀਂ ਯਾਰ।
ਪਾਲਾ ਪਾ ਤੂੰ ਨਹੀਂ ਰਾਜਦਾ ਪਾਲਾ।
ਪੈਸੇ ਦੀ ਕੋਈ ਗੱਲ ਨਹੀਂ।
15 ਫਰਕ
15.5 ਚ ਲਿਖਾਈ।
ਨਹੀਂ ਯਾਰ, ਨਹੀਂ ਯਾਰ।
ਓਰੇ ਕਰ ਓਏ, ਓ ਸਟੂਡੀਓ।
ਓਏ ਫੜਾ ਯਾਰ।
ਖੜ ਜਾ, ਹੋਈ ਜਾਂਦੀ।
ਲਿਖਾਈ ਉਹ ਕੱਢ ਲੈ ਯਾਰ, ਨਹੀਂ ਪੰਜਾਬ ਦੀ ਲੈ ਲੈ ਜਾ।
ਕਿੰਨੇ ਚ ਕਰਤਾ ਗੁਰਪ੍ਰੀਤ?
ਐਵੇਂ ਯਾਰ, ਜਾ ਯਾਰ, 15.5 ਚ ਹੋ ਗਈਆਂ।
ਓ ਗੁਰਪ੍ਰੀਤ,
ਲਿਖਾਈ ਤੇਰੀ 15.5 ਚ।
ਕਿੰਨੇ ਚ ਕਰਤੀਆਂ ਬਾਈ?
ਨਹੀਂ ਆ ਯਾਰ।
15.5।
15.5 ਚ। ਠੀਕ ਆ ਜੀ, ਠੀਕ ਆ ਜੀ।
15.5 ਚ ਤੋਪਾ ਭਰਤਾ।
ਲਓ ਵੀ ਇਹ ਦੋ ਪੱਠਾਂ 15,500 ਚ।
ਗਿਣੋ ਪੈਸੇ।
ਆਖੇ
ਬਹੁਤ ਲਾਤਾ ਹੁਣ, ਨਹੀਂ ਮੰਨਦਾ, ਉਹ ਨਹੀਂ ਮੰਨਦਾ, 100 100 ਹੀ ਆਉਂਦਾ ਫਿਰ 100।
ਯਾਰ ਕੋਈ
ਗੱਲ 100, ਗੱਲ 100 ਦੀ ਨਹੀਂ।
ਚੱਲ।
ਦੇ ਦੇ, ਕੋਈ ਦੇ ਦੇ।
ਲਾ ਸੀ ਭਾਈ ਹੁਣ।
ਕਿਵੇਂ ਕਰਾਇਆ ਗੁਰਪ੍ਰੀਤ ਹੁਣ? ਗੁਰਪ੍ਰੀਤ,
ਇਹਦਾ ਪਤਾ ਲੱਗੂਗਾ ਉੱਥੇ ਜਾ ਕੇ।
ਇਹ ਉਂਗਲ ਫੜਾਈ ਆ ਤੇ ਗੁੱਟ ਫੜੀ ਜਾਂਦਾ ਹੁਣ।
ਲਿਖਾਈ ਬਾਈ ਉਹਨਾਂ ਦੀ ਹੈ, ਮੈਂ ਪੈਸੇ ਦੇਣੇ ਬਸ।
ਆਪੋ ਆਪਣੀ ਹੈ।
ਨਾ ਨਾ ਨਾ, ਮੈਂ ਨਹੀਂ ਕੋਈ ਵੀ ਦੇਣਾ। ਨਾ।
ਓ ਯਾਰ, ਸਰਦਾਰ ਬੰਦਾ, ਕੋਈ ਨਹੀਂ ਤੈਨੂੰ ਫਰਕ ਪੈਂਦਾ। ਮੇਰੇ ਆਖੇ ਲੱਗ ਜਾ ਬਾਈ ਬਣ ਕੇ।
ਪੈਸੇ ਦੇ ਦੇਣੇ।
ਪਛਤਾਵਾ ਬਹੁਤ ਵੱਡਾ ਹੁੰਦਾ।
ਮਹਿੰਗੀ ਨਹੀਂ ਹੁੰਦੀ ਨਾ ਸਸਤੀ ਹੋਵੇ।
ਆਹੋ।
ਲਿਖਾਈ ਆਪੋ ਆਪਣੀ।
ਨਹੀਂ ਨਹੀਂ।
ਓ ਐਵੇਂ ਜਿੱਦ ਪਕੌੜੇ ਵਾਲੇ ਨਾਲ ਲੜੀ ਜਾਂਦਾ, ਦਾਰੂ ਦੀ ਬੋਤਲ ਲੈ ਲਈ ਆ।
ਨਾ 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 ਨਾ, ਮਾਤਾ ਨਹੀਂ, ਮੈਂ ਕਿਹਾ।
ਗੱਲ ਠੀਕ ਆ ਯਾਰ।
ਕੋਈ ਧੱਕਾ ਨਹੀਂ ਭਰਾਵਾ।
ਓ ਬਾਪੂ, ਮੰਨ ਜਾ ਤੂੰ ਵੀ।
ਨਹੀਂ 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 ਨਹੀਂ, ਆਪਾਂ ਤਾਂ ਬੋਲੇ ਹੀ ਨਹੀਂ ਤੁਹਾਡੇ ਜਿਵੇਂ ਤੁਸੀਂ।
ਬਾਈ ਯਾਰ, ਤੈਨੂੰ ਅਸੀਂ ਤੇਰੇ ਰੁੱਖ ਦੀ ਗੱਲ ਨਹੀਂ ਕੀਤੀ ਅਸੀਂ।
ਬੋਲੀ ਨੇ ਬਾਈ, ਜਮਾ ਨਹੀਂ ਬੋਲੇ ਆਪਾਂ।
ਤੇਰੇ ਪੱਖ ਦੀ ਗੱਲ ਕੀਤੀ ਆ।
ਆਪਾਂ ਬਾਈ ਜਮਾ ਹੀ ਨਹੀਂ ਤੁਹਾਡੀ ਗੱਲ ਮੈਂ ਲੱਦੀ ਨਹੀਂ।
ਫਿਰ ਕੋਈ ਸਾਨੂੰ ਲਾਲਚ ਨਹੀਂ, ਦਲਾਲੀ ਦਾ ਨਹੀਂ, ਕਾਹੇ ਦਾ ਨਹੀਂ।
500 ਦਲਾਲੀ ਮੈਂ ਤਾਂ ਲਊਂਗਾ।
ਤੂੰ ਤਾਂ 1000 ਲੈ, ਤੈਨੂੰ ਗੱਲ ਹੀ ਹੈ ਤੇਰੇ।
ਲਓ ਵੀ ਮਾਸਟਰ।
ਭੈਣ ਨਹੀਂ 100 ਦੀ ਤਾਂ
ਇਹ ਤਾਂ ਲਾਸਟ ਹੀ ਤਾਂ ਭੈਣ ਦੀ ਕੱਲੀ। ਹਾਂ, ਬਾਹਰ ਲਾਸਟ ਦੇ ਪੈਸੇ ਦੇਈ ਜਾਣਾ ਤੈਨੂੰ ਰੈਸ।
ਆ ਸਹੀ ਗੱਲ ਆ।
ਆਇਓ ਪੁੱਤ ਓਏ।
ਲੈ ਵੀ ਆ ਬਾਈ ਜਸਪਾਲ ਆ ਨਾ ਬਾਈ?
ਹਾਂਜੀ ਹਾਂਜੀ।
ਕਿਹੜਾ ਪਿੰਡ ਆਪਣਾ?
ਮਧੀਰ।
ਮਧੀਰ ਆ। ਸਿਰੇ ਚੜਾਤਾ ਬਾਈ ਸੌਦਾ। ਬਹੁਤ ਬਹੁਤ ਧੰਨਵਾਦ ਤੇਰਾ ਬਾਈ, ਜਿਹੜਾ ਤੂੰ ਸਾਡੇ ਆਖੇ ਲੱਗਿਆ।
ਨਹੀਂ ਨਹੀਂ ਬਾਈ, ਆਪਾਂ ਤਾਂ ਤੁਹਾਡੀ ਗੱਲ ਲੱਦੀ ਨਹੀਂ, ਜਿਵੇਂ ਤੁਸੀਂ ਕਰਤਾ ਬਾ ਠੀਕ ਹੈ।
ਬਸ ਸਹੀ ਆ, ਸਹੀ ਆ। ਚਲੋ ਬਾਈ, ਲਿਖਾਈ ਕਰਾਓ।